Faridkot ਦੇ ਇੱਕ ਐਸੇ ਖਿਡਾਰੀ ਨੂੰ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜੋ ਸਟੇਟ ਲੈਵਲ ਤੋਂ ਲੈ ਕੇ ਨੈਸ਼ਨਲ ਲੈਵਲ ਤੱਕ ਦੇ ਗੋਲਡ ਮੈਡਲ ਜਿੱਤ ਚੁੱਕੀ ਹੈ, ਲੇਕਿਨ ਅੱਜ ਵੀ ਕਿਤੇ ਖੇਤ ਦੇ ਵਿੱਚ ਦਿਹਾੜੀ ਕਰ ਰਹੀ ਹੈ, ਚੰਦ ਪੈਸੇ ਇਕੱਠੇ ਕਰ ਰਹੀ ਹੈ ਕਿ ਉਹ ਆਪਣੇ ਪਰਿਵਾਰ ਦਾ ਪੇਟ ਪਾਲ ਸਕੇ। ਤੁਸੀਂ ਦੇਖ ਸਕਦੇ ਹੋ ਕਿ ਉਹ ਖੇਤ ਦੇ ਵਿੱਚ ਕੰਮ ਕਰ ਰਹੀ ਹੈ ਤੇ ਝੋਨਾ ਲਗਾ ਰਹੀ ਹੈ। ਪਰਿਵਾਰ ਬੇਹੱਦ ਗਰੀਬ ਹੈ ਤੇ ਸਹਾਰਾ ਕੋਈ ਹੈ ਨਹੀਂ। ਆਓ ਇਸੇ ਦੇ ਮੂੰਹੋਂ ਜਾਣਦੇ ਹਾਂ ਵੀ ਕੀ ਹੈ ਇਹਦੀ ਕਹਾਣੀ। ਵੀਰਪਾਲ ਜੀ, ਕਿਹੜੇ ਕਿਹੜੇ ਗੇਮ ਖੇਡ ਚੁੱਕੇ ਹੋ ਤੇ ਕਿੱਥੇ ਕਿੱਥੇ ਖੇਡ ਚੁੱਕੇ ਹੋ?
ਹਾਂਜੀ, ਮੈਨੂੰ ਤਾਂ ਮੈਂ ਕਾਫੀ ਹੱਦ ਤੱਕ ਖੇਡ ਚੁੱਕੀ ਹਾਂ, ਬਟ ਜੇ ਮੈਂ ਕੈਸ਼ ਪ੍ਰਾਈਸ ਵਾਲੇ ਕੰਪੀਟੀਸ਼ਨ ਦੀ ਗੱਲ ਕਰਾਂ ਤਾਂ ਉਹ ਤਾਂ ਮੈਨੂੰ ਖੁਦ ਨੂੰ ਨਹੀਂ ਪਤਾ ਹੈਗਾ ਕਿ ਮੈਂ ਕਿੰਨੇ ਕੁ ਤੇ ਕਿੱਥੇ ਕਿੱਥੇ ਖੇਡ ਚੁੱਕੀ ਹਾਂ। ਜੇ ਪ੍ਰੋਫੈਸ਼ਨਲੀ ਗੱਲ ਕਰਦੇ ਹਾਂ ਤਾਂ ਮੈਂ ਸਟੇਟ ਮੈਡਲਿਸਟ ਹਾਂ ਤੇ ਨੈਸ਼ਨਲ ਪਾਰਟੀਸਪੇਟਰ ਹਾਂ, ਤੇ ਉਹਦੇ ਕਰਕੇ ਹੁਣ ਮਤਲਬ ਕਿ ਬਸ ਮੇਰੀ ਕੁਝ ਕੰਡੀਸ਼ਨ ਇੱਦਾਂ ਦੀ ਸੀ ਕਿ ਮੈਨੂੰ ਝੋਨਾ ਲਗਾਉਣਾ ਪੈ ਰਿਹਾ ਗਾ, ਨਹੀਂ ਤਾਂ ਮੈਂ ਚਾਹੁੰਦੀ ਹਾਂ ਕਿ ਮੈਂ ਬਹੁਤ ਹਾਈ ਲੈਵਲ ਤੱਕ ਖੇਡਾਂ।
ਗੋਲਡ ਕਿੱਥੇ ਕਿੱਥੇ ਜਿੱਤ ਚੁੱਕੇ ਹੋ?
ਹਾਂਜੀ, ਮੇਰੇ ਦੋ ਗੋਲਡ ਮੈਡਲ ਨੇ ਸਟੇਟ ਵਿੱਚ, ਤੇ ਹੋਰ ਮੈਂ BSF ਵਿੱਚ ਵੀ ਹਾਫ ਮੈਰਾਥਨ ਲਗਾ ਚੁੱਕੀ ਹਾਂ।
ਤੇ ਇੰਨਾ ਕੁਝ ਖੇਡਣ ਦੇ ਬਾਵਜੂਦ ਵੀ ਅੱਜ ਖੇਤ ਦੇ ਵਿੱਚ ਦਿਹਾੜੀ ਕਰ ਰਹੇ ਹੋ, ਝੋਨਾ ਲਗਾ ਰਹੇ ਹੋ, ਕਿੱਥੇ ਕਮੀ ਰਹਿ ਗਈ ਸੀ?
ਹਾਂਜੀ, ਉਹਦੀ ਵਜ੍ਹਾ ਮੈਨੂੰ ਇਹ ਲੱਗਦੀ ਹੈ ਕਿ ਕੁਛ ਕੁ ਮੇਰੇ ਪੇਰੈਂਟਸ ਐਜੂਕੇਟਡ ਹੋਣ ਦੀ ਵਜ੍ਹਾ ਕਰਕੇ ਵੀ ਹੈ, ਕਿਉਂਕਿ ਅਗਰ ਉਹ ਥੋੜ੍ਹੇ ਜੇ ਮਤਲਬ ਕਿ ਉਹ ਮਤਲਬ ਕਿ ਉਹਨਾਂ ਨੂੰ ਨੋਨ ਐਜੂਕੇਟਡ ਕਰਕੇ ਹੀ ਇਹ ਚੀਜ਼ ਹੋ ਰਹੀ ਹੈ। ਅਗਰ ਉਹ ਉਹਨਾਂ ਕੋਲੇ ਕੁਆਲੀਫਿਕੇਸ਼ਨਸ ਹੁੰਦੀ ਤਾਂ ਸ਼ਾਇਦ ਉਹ ਜੋ ਮੇਰੇ ਵਿੱਚ ਅੱਜ ਹੁਨਰ ਹੈ, ਮੇਰੀ ਸਕਿੱਲਸ ਨੂੰ ਜਾਣ ਪਾਉਂਦੇ, ਤਾਂ ਸ਼ਾਇਦ ਇੰਨਾ ਕੁਛ ਨਾ ਹੁੰਦਾ, ਹੈ ਨਾ। ਤੇ ਅਗਰ ਮੈਂ ਇਹੀ ਚਾਹੁੰਦੀ ਹਾਂ ਕਿ ਅਗਰ ਕਿਸੇ ਦੇ ਅੰਦਰ ਕੋਈ ਸਕਿੱਲ ਆ ਤਾਂ ਉਹਨੂੰ ਅੱਗੇ ਇੰਪਰੂਵ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਮੈਂ ਆਪਣੇ ਅੰਦਰਲੀ ਸਕਿੱਲ ਨੂੰ ਬਹੁਤ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਆ, ਬਟ ਥੋੜ੍ਹੀ ਜਿਹੀ ਕਮੀ ਇਹ ਸੀਗੀ ਕਿ ਮੈਨੂੰ ਨਾ ਹੀ ਤਾਂ ਅੱਜ ਤੱਕ ਕੋਈ ਪ੍ਰੋਫੈਸ਼ਨਲ ਕੋਚਿੰਗ ਮਿਲੀ ਆ, ਨਾ ਹੀ ਕੋਈ ਇੱਦਾਂ ਦਾ ਇਨਸਾਨ ਮਿਲਿਆ ਕੋਈ ਜਿਹੜਾ ਕਿ ਮੈਨੂੰ ਅੱਗੇ ਲੈ ਕੇ ਜਾ ਸਕੇ, ਜਿਹਦੇ ਕਰਕੇ ਕਿ ਮੈਂ ਅੱਜ ਇੱਥੇ ਹਾਂ।
ਐਥਲੀਟਸ ਕਿੰਨੀ ਉਮਰ ਤੋਂ ਸ਼ੁਰੂ ਕਰਤੀ ਸੀ?
ਹਾਂਜੀ, ਮੈਂ 8th class C, I think ਮੈਂ 13 ਸਾਲ ਦੀ ਸੀ ਜਦੋਂ ਮੈਂ ਐਥਲੈਟਿਕ ਵਿੱਚ ਆਈ ਹਾਂ, ਤੇ ਮੈਨੂੰ ਬਹੁਤ ਵਧੀਆ ਲੱਗਦਾ ਗਾ। ਜਦੋਂ ਮੈਨੂੰ ਐਂ ਲੱਗਦਾ ਜਦੋਂ ਮੈਂ ਗਰਾਊਂਡ 'ਚ ਪ੍ਰੈਕਟਿਸ ਕਰਦੀ ਹਾਂ, ਮੇਰੀ ਲਾਈਫ ਦਾ ਸਭ ਤੋਂ ਸੋਹਣਾ ਟਾਈਮ ਉਹ ਹੁੰਦਾ ਗਾ।
ਨੈਸ਼ਨਲ 'ਚ ਕਿੱਥੇ ਰਹਿ ਗਏ ਸੀ, ਕਿਉਂ ਰਹਿ ਗਏ ਸੀ?
ਨੈਸ਼ਨਲ 'ਚ ਮੈਂ ਸਟੀਪਲ ਚੇਸ ਰੇਸ ਭੱਜੀ ਸੀਗੀ ਸੰਗਰੂਰ, ਉਦੋਂ ਮੇਰਾ ਕੁਆਲੀਫਾਈ ਹੋਇਆ ਸੀ, ਬਟ ਇੱਕ ਫੈਡਰੇਸ਼ਨ ਹੁੰਦੀ ਆ, ਫੈਡਰੇਸ਼ਨ ਦੀ ID ਹੁੰਦੀ ਆ, ਉਹ ID ਨਾ ਹੋਣ ਦੇ ਕਰਕੇ ਮੇਰੀ ਸਿਲੈਕਸ਼ਨ ਨਹੀਂ ਹੋਈ ਸੀਗੀ ਫਿਰ।
ਤੇ ਹੁਣ ਤੁਸੀਂ ਇੱਥੇ ਦਿਹਾੜੀ ਕਰਦੇ ਪਏ ਹੋ, ਕਿੰਨੇ ਪੈਸੇ ਮਿਲ ਜਾਂਦੇ ਇੱਥੇ ਰੋਜ਼ ਦੇ?
ਹਾਂਜੀ, ਬਸ 300-400 ਰੁਪਇਆ ਬਣ ਜਾਂਦਾ ਗਾ। ਤੇ ਹੁਣ ਮੈਂ ਕਾਲਜ ਆਪਣੀ ਸਟੱਡੀ ਨੂੰ ਕੰਟੀਨਿਊ ਕਰਨ ਦੇ ਵਾਸਤੇ ਮੈਨੂੰ ਇਹ ਕਰਨਾ ਪੈਂਦਾ ਸਾਰਾ ਕੁਛ।
ਸਟੱਡੀ ਕਿੱਥੋਂ ਤੱਕ ਪੜ੍ਹਨੀ?
ਹਾਂਜੀ, ਪਹਿਲਾਂ ਉਸ ਤੋਂ ਬਾਅਦ BSc ਕਰਕੇ, ਉਸ ਤੋਂ ਬਾਅਦ 3 ਸਾਲ ਦੀ ਮੇਰੀ ਸਟੱਡੀ ਕੰਟੀਨਿਊ ਨਹੀਂ ਹੋਈ ਸੀ। ਉਸ ਤੋਂ ਬਾਅਦ ਫਿਰ ਮੈਂ ਗੇਮ ਕਰਨੀ ਸਟਾਰਟ ਕੀਤੀ। ਗੇਮ ਕਰਨ ਦੇ ਨਾਲ ਨਾਲ ਮੈਨੂੰ ਥੋੜ੍ਹੀ ਇਨਕਮ ਆਉਣੀ ਸਟਾਰਟ ਹੋਈ। ਫਿਰ ਮੈਨੂੰ ਇਹ ਲੱਗਣ ਲੱਗਿਆ ਕਿ ਮੈਨੂੰ ਅੱਗੇ ਸਟੱਡੀ ਕਰਨੀ ਚਾਹੁੰਦੀ, ਕਿਉਂਕਿ ਖੇਡਣਾ ਤੇ ਪੜ੍ਹਨਾ ਮੈਨੂੰ ਸਭ ਤੋਂ ਜ਼ਿਆਦਾ ਚੰਗਾ ਲੱਗਦਾ।
ਕਿਹੜੀ ਪੜ੍ਹਾਈ ਹੁਣ ਅੱਗੇ ਪੜ੍ਹ ਰਹੇ ਹੋ?
ਹਾਂਜੀ, ਹੁਣ ਮੈਂ BSc ਤੋਂ ਬਾਅਦ ਮੈਂ BPEd ਕਰ ਰਹੀ ਹਾਂ।
BPEd ਦੀ ਫੀਸ ਜਮ੍ਹਾਂ ਵਾਸਤੇ ਕਰ ਰਹੇ ਹੋ ਸਾਰਾ?
ਹਾਂਜੀ।
ਤੇ ਅੱਗੇ ਸੁਪਨਾ ਕੀ ਵੇਖਿਆ, ਕੀ ਬਣਨਾ ਚਾਹੁੰਦੇ ਹੋ?
ਸੁਪਨਾ ਤਾਂ ਇਹੀ ਸੀਗਾ ਮੇਰਾ ਕਿ ਮੈਂ ਹਾਈ ਲੈਵਲ ਤੇ ਖੇਡਾਂ, ਇੰਡੀਆ ਦੀ ਵਧੀਆ ਬੈਸਟ ਪਲੇਅਰ ਬਣਾ, ਹਨਾ, ਸਾਰਿਆਂ ਨੂੰ ਚੰਗਾ ਲੱਗੇ। ਮੇਰਾ ਸਭ ਤੋਂ ਵੱਡਾ ਸੁਪਨਾ ਇਹੀ ਸੀ। ਬਟ ਹੁਣ ਇਹ ਆ ਕਿ ਅਗਰ ਮੈਨੂੰ ਕੋਈ ਜੋਬ ਪ੍ਰੋਵਾਈਡ ਹੋ ਜੇ ਤਾਂ ਮੇਰੇ ਲਈ ਬਹੁਤ ਈਜ਼ੀ ਹੋ ਜਾਊਗਾ, ਕਿਉਂਕਿ ਜੋਬ ਦੇ ਨਾਲ ਨਾਲ ਅਗਰ ਮੈਂ ਗੇਮ ਕਰ ਸਕਦੀ ਹਾਂ, ਬਟ ਬਿਨਾਂ ਜੋਬ ਤੋਂ ਮੈਂ ਗੇਮ ਨਹੀਂ ਕਰ ਸਕਦੀ, ਕਿਉਂਕਿ ਮੇਰੇ ਕੋਲ ਇਨਕਮ ਦਾ ਕੋਈ ਸੋਰਸ ਨਹੀਂ ਹੈਗਾ ਕਿ ਮੈਂ ਹਾਈ ਲੈਵਲ ਤੇ ਜਾਣ ਵਾਸਤੇ ਮੈਨੂੰ ਇਨਕਮ ਦੀ ਜ਼ਰੂਰਤ ਹੈ ਜਿੱਦਾਂ।
ਸਰਕਾਰਾਂ ਦੀ ਗੱਲ ਕੀਤੀ ਜਾਵੇ, ਸਰਕਾਰਾਂ ਨੇ ਤੋਂ ਕਦੇ ਅਪਰੋਚ ਕੀਤੀ? ਸਰਕਾਰਾਂ ਨੇ ਕਿਸੇ ਮੰਤਰੀ ਸੰਤਰੀ ਨਾਲ ਗੱਲ ਹੋਈ ਹੈ ਜਾਂ ਕੋਈ ਆਪਣੇ ਬਾਹਰ ਮੂਹਰੇ?
ਨਹੀਂ ਜੀ, ਸਾਡੇ ਘਰ ਅੱਜ ਤੱਕ ਇੱਦਾਂ ਦੀ ਮੈਨੂੰ ਕੋਈ ਵੀ ਹੈਲਪ ਨਹੀਂ ਪ੍ਰੋਵਾਈਡ ਹੋਈ ਕਿਸੇ ਵੱਲੋਂ ਵੀ। ਇੱਕ ਵਾਰ ਮੈਂ ਪਟਿਆਲੇ ਯੂਨੀਵਰਸਿਟੀ ਹੈ, ਪਟਿਆਲਾ ਯੂਨੀਵਰਸਿਟੀ, ਤਾਂ ਮੈਂ ਉੱਥੇ ਟਰਾਇਲ ਦਿੱਤੇ ਸੀਗੇ ਤੇ ਉਦੋਂ ਉਹਦਾ ਟਰਾਇਲ ਦਾ ਮਤਲਬ ਇਹ ਸੀਗਾ ਕਿ ਅਗਰ ਜਿਹੜਾ ਬੱਚਾ ਉੱਥੇ ਟਰਾਇਲ ਦਊਗਾ, ਉਹਦੀ ਕੋਈ ਵੀ ਪਲੇਸ ਆਉਂਦੀ ਆ ਤਾਂ ਉਹ ਬੱਚਿਆਂ ਨੂੰ ਉੱਥੇ ਰੱਖਿਆ ਜਾਊਗਾ ਤੇ ਉਹਨਾਂ ਨੂੰ ਫ੍ਰੀ ਕੋਚਿੰਗ ਦਿੱਤੀ ਜਾਊਗੀ। ਤਾਂ ਉਸ ਟਾਈਮ ਮੈਂ ਬਹੁਤ ਖੁਸ਼ ਸੀ ਤੇ ਮੈਂ ਬਹੁਤ ਖੁਸ਼ ਹੋ ਕੇ ਗਈ ਸੀਗੀ। ਉੱਥੇ ਮੈਂ 5 ਕਿਲੋਮੀਟਰ ਭੱਜੀ ਸੀਗੀ 1 ਜੂਨ ਨੂੰ। ਬਟ ਉੱਥੇ ਕੀ ਕੀਤਾ ਗਿਆ ਉਹਨਾਂ ਨੇ, ਜਿਹੜੇ ਬੱਚੇ ਅਸੀਂ ਸੀਗੇ ਸਾਨੂੰ ਰੱਖਿਆ ਹੀ ਨਹੀਂ ਗਿਆ। ਇੱਕ ਮਹੀਨੇ ਬਾਅਦ ਮੈਂ ਜਦੋਂ ਉਹਨਾਂ ਨੂੰ ਕਾਲ ਕਰੀ ਤਾਂ ਉਹਨਾਂ ਨੇ ਇਹ ਚੀਜ਼ ਕਹਿਤਾ ਕਿ ਅਸੀਂ ਟਰਾਇਲ ਹੀ ਨਹੀਂ ਲਏ। ਹਰ ਵਾਰੀ ਇਦਾਂ ਹੀ ਹੁੰਦਾ ਰਿਹਾ ਮੇਰੇ ਨਾਲ। ਹੁਣ ਮੈਨੂੰ ਲੱਗਦਾ ਹੀ ਨਹੀਂ ਕਿ ਮੈਂ ਕਿਸੇ ਤੋਂ ਕੋਈ ਉਮੀਦ ਕਰ ਸਕਦੀ ਹਾਂ। ਅਗਰ ਸਰਕਾਰ ਮੇਰੇ ਲਈ ਕੁਝ ਕਰ ਸਕਦੀ ਆ ਤਾਂ ਬਹੁਤ ਵਧੀਆ ਗੱਲ ਆ।
ਕੀ ਮੰਗ?
ਤੇ ਮੈਂ ਉਹਨਾਂ ਤੋਂ ਰਿਕੁਐਸਟ ਕਰਦੀ ਹਾਂ ਕਿ ਮੈਂ ਬਹੁਤੀ ਵੱਡੀ ਜੋਬ ਨਹੀਂ ਮੰਗਦੀ ਹੈਗੀ, ਇੰਨੇ ਕੁ ਜੋਗੀ ਉਹ ਮੈਨੂੰ ਜੋਬ ਦੇ ਦੇਣ ਕਿ ਮੈਂ ਆਪਦੇ ਘਰ ਤੇ ਆਪਦੀ ਸਟੱਡੀ ਜੇ ਮੈਂ ਕਰਨੀ ਹੋਵੇ ਜਾਂ ਮੈਂ ਗੇਮ ਕਰਨੀ ਚਾਹਾਂ ਤਾਂ ਮੈਂ ਕਰ ਸਕਾਂ ਉਸ ਚੀਜ਼ ਨੂੰ ਕੰਟੀਨਿਊ।
ਪਰਿਵਾਰ 'ਚ ਕੌਣ ਕੌਣ ਹੈ?
ਹਾਂਜੀ, ਮੇਰੇ ਪੰਜ ਸਿਸਟਰ ਨੇ, ਇੱਕ ਬ੍ਰਦਰ ਸੀਗੇ ਮੇਰੇ ਤੇ ਹੁਣ ਪਾਪਾ ਤੇ ਮੰਮੀ ਆ।
ਤੇ ਕਮਾਈ ਦਾ ਜਰੀਆ ਤੁਸੀਂ ਹੋ ਫਿਰ?
ਹਾਂਜੀ, ਬ੍ਰਦਰ ਸਿਸਟਰ ਛੋਟੇ ਨੇ ਮੇਰੇ ਤੋਂ, ਮੈਂ ਵੱਡੀ ਆ ਉਹਨਾਂ ਤੋਂ। ਪਾਪਾ ਲੇਬਰ ਕਰਦੇ ਨੇ। ਅਗਰ ਉਹਨਾਂ ਦਾ ਕੋਈ ਕੰਮ ਚੱਲਦਾ ਤਾਂ ਠੀਕ ਆ, ਅਦਰਵਾਈਜ਼ ਫਿਰ ਉਹ ਵੀ ਘਰ ਹੀ ਰਹਿ ਜਾਂਦੇ ਨੇ।
ਪੜ੍ਹਾਈ ਤੇ ਕੰਮ ਦੇ ਵਿੱਚ ਕਿਸ ਤਰ੍ਹਾਂ ਟਾਈਮ ਕੱਢਦੇ ਹੋ ਤੁਸੀਂ ਫਿਰ?
ਹਾਂਜੀ, ਹੁਣ ਤਾਂ ਮੇਰੇ ਐਗਜ਼ਾਮ ਤੋਂ ਬਾਅਦ ਮੈਂ ਫ੍ਰੀ ਸੀ। ਮੈਂ ਰੇਲਵੇ ਦਾ ਫਾਰਮ ਫਿਲ ਕਰਿਆ ਸੀਗਾ। ਪਹਿਲਾਂ ਮੈਂ ਪੜ੍ਹ ਰਹੀ ਸੀ, ਰਾਤ ਨੂੰ 2-2 ਵਜੇ ਤੱਕ ਪੜ੍ਹਦੀ ਸੀ, ਬਟ ਜਦੋਂ ਦੀ ਮੈਂ ਹੁਣ ਝੋਨਾ ਲਗਾਉਣ ਲੱਗੀ ਹਾਂ, ਇੰਨਾ ਟਾਈਮ ਹੀ ਨਹੀਂ ਹੁੰਦਾ। ਮਾਰਨਿੰਗ 6 ਵਜੇ ਆਉਂਦੇ ਹਾਂ, ਰਾਤ ਨੂੰ ਸਾਨੂੰ 8, 8:30 ਵੱਜ ਜਾਂਦੇ ਨੇ ਘਰ ਜਾਂਦਿਆਂ ਨੂੰ, ਤਾਂ ਫਿਰ ਜਾ ਕੇ ਸਟੱਡੀ ਵਾਸਤੇ ਮੇਰੇ ਕੋਲ ਟਾਈਮ ਹੀ ਨਹੀਂ ਬਚਦਾ। ਬਟ ਫਿਰ ਵੀ ਮੈਂ ਕੋਸ਼ਿਸ਼ ਕਰਦੀ ਹਾਂ ਕਿ ਥੋੜ੍ਹਾ ਟਾਈਮ ਮੈਂ ਪੜ੍ਹ ਸਕਾਂ।
ਕੋਈ ਆਪਣੀ ਜ਼ਿੰਦਗੀ ਦਾ ਕੋਈ ਇਹੋ ਜਿਹਾ ਮੂਮੈਂਟ ਜਿਹੜਾ ਤੁਹਾਨੂੰ ਯਾਦ ਰਵੇ ਆਪਣੀ ਖੇਡ ਦੇ ਵਿੱਚ ਵੀ, ਉਹ ਅਗਰ ਮਿਸ ਅੱਜ ਕਿਤੇ ਹੋਰ ਹੋਵੇ?
ਹਾਂਜੀ, ਮੈਨੂੰ ਸਭ ਤੋਂ ਵੱਡੀ ਗੱਲ ਇਹੀ ਲੱਗੀ ਕਿ ਅਗਰ ਮੈਨੂੰ ਕੋਈ ਪ੍ਰੋਫੈਸ਼ਨਲ ਕੋਚਿੰਗ ਮਿਲ ਜਾਂਦੀ, ਸ਼ਾਇਦ ਕੋਈ ਪ੍ਰੋਫੈਸ਼ਨਲ ਕੋਚ ਮਿਲ ਜਾਂਦਾ, ਤਾਂ ਸ਼ਾਇਦ ਮੈਨੂੰ ਅੱਗੇ ਜਾ ਸਕਦਾ, ਜਿਹੜੀ ਕਿ ਅੱਜ ਤੱਕ ਮੈਨੂੰ ਨਹੀਂ ਮਿਲੀ ਹੈਗੀ।
ਤਾਂ ਇਹ ਸੀ ਵੀਰਪਾਲ ਜਿਹਨੇ ਆਪਣੀ ਲਾਈਫ ਬਾਰੇ ਦੱਸਿਆ ਵੀ ਕਿਸ ਤਰ੍ਹਾਂ ਉਹ ਖੇਡ ਦੀ ਦੁਨੀਆ ਚੋਂ ਨਿਕਲ ਕੇ ਖੇਤ ਦੀ ਦੁਨੀਆ ਦੀ ਆਈ ਹੈ ਤੇ ਇਹ ਮਜਬੂਰੀਆਂ ਵਿੱਚ ਬੀਐਡ ਦੀ ਪੜ੍ਹਾਈ ਦੀ ਫੀਸ ਲਈ ਪੈਸੇ ਜੋੜ ਰਹੀ ਹੈ। ਹੁਣ ਦੇਖਣਾ ਹੋਵੇ ਸਰਕਾਰਾਂ ਇਹ ਤੇ ਜੋ ਇਹ ਪੂਰੇ।